ਜਦੋਂ ਕਦੇ ਦੂਰ ਨੇੜੇ ਗਿਆਂ ਕੁਵੇਲਾ ਹੋ ਜਾਣਾ ਤਾਂ ਮਾਂ ਨੇ ਡੂੰਘੇ ਨ੍ਹੇਰੇ ਤੱਕ ਬੂਹੇ ਅੱਗੇ ਉਡੀਕਦੀ ਰਹਿਣਾ। ਜਦੋਂ ਉਹਦੀ ਨਿਗਾਹ ਪੈਣਾ ਤਾਂ ਉਹਦੇ ਸਾਹ ਵਿੱਚ ਸਾਹ ਆਉਣੇ, ਜਿਵੇਂ ਪੁੱਤ ਨੂੰ ਵੇਖਦਿਆਂ ਉਹਦਾ ਸਵਾ ਸੇਰ ਖ਼ੂਨ ਵਧ ਗਿਆ ਹੋਵੇ। ਬੂਹਿਓਂ ਵੜਦਿਆਂ ਹੀ ਉਹਨੇ ਕਹਿਣਾ, "ਪੁੱਤ, ਇੰਨਾ ਹਨੇਰਾ ਹੋ ਗਿਆ, ਮੈਨੂੰ ਤਾਂ ਘਰ ਹੀ ਖਾਣ ਨੂੰ ਆਉਂਦਾ ਸੀ।" ਮੈਨੂੰ ਬੇਬੇ ਦੀਆਂ ਇਹਨਾਂ ਗੱਲਾਂ 'ਤੇ ਕਈ ਵਾਰ ਖਿਝ ਚੜ੍ਹ ਜਾਣੀ ਤੇ ਮੈਂ ਉਹਨੂੰ ਝਿੜਕਦਿਆਂ ਕਹਿ ਦੇਣਾ, "ਹੁਣ ਮੈਂ ਕੋਈ ਦੁੱਧ ਚੁੰਘਦਾ ਜਵਾਕ ਥੋੜ੍ਹਾਂ ਵੀ ਰੌਲਾ ਪਾਈ ਜਾਂਨੇ ਓ, ਐਵੇਂ ਫ਼ਿਕਰ ਕਰਦੀ ਰਹਿੰਨੀ ਆਂ, ਕਦੇ ਬੰਦੇ ਨੇ ਨ੍ਹੇਰਾ-ਸਵੇਰਾ ਹੋ ਹੀ ਜਾਂਦਾ।" ਉਹਨੇ ਮੇਰੀਆਂ ਝਿੜਕਾਂ ਨੂੰ ਹੱਸ ਕੇ ਟਾਲ ਦੇਣਾ, ਬਾਹਰ ਚੁੱਲ੍ਹੇ 'ਤੇ ਦਾਲ ਰੋਟੀ ਤੱਤੀ ਕਰਨ ਲੱਗ ਜਾਣਾ। ਜਵਾਕ ਭਾਵੇਂ ਬੁੱਢੇ ਹੋ ਜਾਣ, ਪਰ ਮਾਂ-ਪਿਓ ਲਈ ਤਾਂ ਸਦਾ ਨਿਆਣੇ ਹੀ ਰਹਿੰਦੇ ਆ। ਨਾਲੇ ਫ਼ਿਕਰ ਮਾਵਾਂ ਤੋਂ ਬਿਨਾਂ ਹੋਰ ਕੌਣ ਕਰਦਾ? ਪੁੱਤ, ਧੀਆਂ ਪੁੱਤ ਦੀ ਹੀ ਅੱਗ ਵੱਖਰੀ ਹੁੰਦੀ ਐ।
ਓਦਾਂ ਪਤਾ ਲੱਗਣਾ ਵੀ ਮਾਂ ਸੱਚ ਕਹਿੰਦੀ ਹੁੰਦੀ ਸੀ।
ਜਦੋਂ ਤੋਂ ਪਿਓ ਬਣੇਗਾ ਤਾਂ ਤੈਨੂੰ।
ਨਿੱਕੇ ਹੁੰਦਿਆਂ ਵੀ ਜੇ ਵੰਗਾਂ ਖੇਡਦਿਆਂ, ਐਤਵਾਰ ਗੁਆਂਢੀਆਂ ਦੇ ਟੀਵੀ ਵੇਖਦਿਆਂ ਆਥਣ ਹੋ ਜਾਣਾ ਤਾਂ ਉਹਨੇ ਡੰਡਾ ਚੱਕੀ ਆਉਣਾ, "ਘਰੇ ਚੱਲ, ਤੋੜਦੀ ਆਂ ਤੇਰੀਆਂ ਲੱਤਾਂ, ਭੁੰਨੜਿਆ ਤੜਕੇ ਦਾ ਘਰੋਂ ਨਿਕਲਿਆਂ।" ਆਵਦੀਆਂ ਮਾਵਾਂ ਦਾ ਨੀ ਫ਼ਿਕਰ, ਘਰੇ ਰੱਸੇ ਤੁੜਾਈ ਜਾਂਦੀਆਂ। ਲੈਣ ਤੇ ਤੇਰੇ ਪਤੰਦਰ ਨੂੰ ਦੱਸਦੀ ਆਂ ਵੀ ਕੋਈ ਲੋੜ ਨਹੀਂ ਇਹਨੂੰ ਪੜ੍ਹਾਉਣ-ਪੜ੍ਹੂਣ ਦੀ, ਬੱਕਰੀਆਂ ਰੱਖ ਦੇ, ਆਪੇ ਗਿੱਟੇ ਛਿਲਾਉਂਦਾ ਫਿਰੀ ਜਾਊਗਾ। ਜੇ ਕਿਤੇ ਉਹਨੇ ਇੱਕ ਦੋ ਚਪੇੜਾਂ ਮਾਰ ਵੀ ਦੇਣੀਆਂ ਤਾਂ ਮਗਰੋਂ ਆਪ ਵੀ ਰੋ ਪੈਣਾ। ਰੋਂਦੀ ਨੇ ਆਵਦੇ ਢਿੱਡ ਨਾਲ ਲਾ ਕੇ ਕਹਿਣਾ, "ਟੁੱਟ ਜਾਣ ਮੇਰੇ ਹੱਥ, ਜਿਹੜੇ ਹੱਥਾਂ ਨਾਲ ਮੈਂ ਆਵਦੇ ਪੁੱਤ ਨੂੰ ਮਾਰਿਆ ਏ।" ਫੇਰ ਬੁੱਕਲ ਵਿੱਚ ਲੈ ਕਿੰਨਾ ਚਿਰ ਮੱਥਾ ਚੁੰਮੀ ਜਾਣਾ। ਜਦੋਂ ਵਿਆਹ ਹੋ ਗਿਆ, ਜਵਾਕਾਂ ਜੱਲਿਆਂ ਵਾਲੇ ਹੋ ਗਏ ਤਾਂ ਮਾਂ ਵੀ ਬੁੱਢੀ ਹੋ ਗਈ ਤਾਂ ਅਹਿਸਾਸ ਹੋਇਆ, ਮਾਂ ਸੱਚ ਕਹਿੰਦੀ ਏ, ਧੀਆਂ ਪੁੱਤਾਂ ਦੀ ਅੱਗ ਹੀ ਵੱਖਰੀ ਹੁੰਦੀ ਏ। ਕੁਝ ਦੁਖਦਾ ਹੋਵੇ ਤਾਂ ਬਿਨਾਂ ਦਵਾਈ ਬੂਟੀ ਲਿਆਂ ਵੀ ਸਾਰ ਲਈ ਦਾ, ਪਰ ਜਵਾਕਾਂ ਦੇ ਕੰਡਾ ਵੱਜਿਆ ਨੀ ਜਰ ਹੁੰਦਾ। ਜੇ ਜਿਵੇਂ ਮਾਂ ਸਾਡੇ ਨਿੱਕੇ ਹੁੰਦਿਆਂ ਤਾਪ ਚੜ੍ਹੇ ਜਾਂ ਸਿਰ ਦੁਖਦੇ ਤੋਂ ਹਰੇ ਪੱਤੇ ਵਾਲੀ ਗੋਲੀ ਲੈ ਲੈਂਦੀ ਸੀ, ਜਿਹੜੀ ਦੁਕਾਨਾਂ ਤੋਂ ਆਮ ਹੀ ਮਿਲ ਜਾਂਦੀ ਸੀ। ਕਹਿੰਦੇ ਹੁੰਦੇ ਆ ਵੀ ਪੂਰਨ ਦੇ ਵਿਜੋਗ 'ਚ ਰੋ-ਰੋ ਅੰਨ੍ਹੀ ਹੋਈ ਮਾਂ ਨੂੰ ਜਦੋਂ ਕਿੰਨੇ ਸਾਲਾਂ ਬਾਅਦ ਪੂਰਨ ਨਾਥ ਬਣ ਕੇ ਉਹਦੇ ਕੋਲ ਆਇਆ ਸੀ ਤਾਂ ਉਹਦੀ ਛਾਤੀ ਵਿੱਚ ਦੁੱਧ ਉੱਤਰ ਆਇਆ ਸੀ। ਸੁੱਕਿਆ ਬਾਗ।
ਹਰਾ ਹੋ ਗਿਆ। ਮਾਂ ਨੂੰ ਪਤਾ ਲੱਗ ਗਿਆ, ਮੇਰਾ ਪੂਰਨ ਨੇੜੇ-ਤੇੜੇ ਈ ਆ। ਉਵੇਂ ਭਾਵੇਂ ਮਾਂ ਅੱਖਾਂ ਤੋਂ ਆਹਰੀ ਹੋ ਗਈ, ਪਰ ਜਦੋਂ ਰਾਤ ਨੂੰ ਹਨੇਰਾ ਹੋ ਘਰ ਆਉਣਾ ਤਾਂ ਘਰ ਦੇ ਸਾਰੇ ਜੀਆਂ ਨੇ ਘੂਕ ਸੁੱਤੇ ਹੋਣਾ, ਪਰ ਮਾਂ ਨੇ ਬਿਨਾਂ ਬੂਹੇ ਖੜਕੇ ਪੈੜ ਚਾਲ ਵੇਖ ਕੇ ਕਹਿਣਾ, "ਆ ਗਿਆ ਪੁੱਤ?" ਤੇ ਮੇਰੇ ਕੋਲ ਉਹਦੇ ਇੱਕ ਮੋਹ ਭਰੇ ਸ਼ਬਦਾਂ ਦਾ ਉੱਤਰ ਦੇਣ ਵਾਸਤੇ ਕੋਈ ਸ਼ਬਦ ਨਾ ਹੋਣਾ। ਮੈਂ ਇੰਨਾ ਹੀ ਕਹਿ ਸਕਣਾ, "ਆਹੋ ਬੇਬੇ, ਤੂੰ ਸੁੱਤੀ ਨੀਂ ਹਾਲੇ?" ਪੁੱਤ, ਜਦੋਂ ਘਰ ਦਾ ਇੱਕ ਜੀਅ ਵੀ ਨਾ ਹੋਵੇ, ਮਾਵਾਂ ਨੂੰ ਭਲਾ ਨੀਂਦ ਆ ਸਕਦੀ ਆ? ਮੈਂ ਸੋਚਦਾ ਕਿ ਇਹ ਗੱਲਾਂ ਐਵੇਂ ਹੀ ਬਣੀਆਂ। ਜਦੋਂ ਘਰ ਦੀਆਂ ਕੰਧਾਂ ਵੀ ਸੌਂ ਜਾਂਦੀਆਂ, ਮਾਵਾਂ ਉਦੋਂ ਸੌਂਦੀਆਂ। ਫੇਰ ਇੱਕ ਦਿਨ ਉਹ ਬਿਲਕੁਲ ਸ਼ਾਂਤ, ਚੁੱਪ-ਚਾਪ ਪਈ ਸੀ, ਜਿਵੇਂ ਚਿਰਾਂ ਦੇ ਫ਼ਿਕਰ ਮੁਕਾ ਲੰਮੇ ਅਰਸੇ ਬਾਅਦ ਉਹਨੂੰ ਗੂੜ੍ਹੀ ਨੀਂਦ ਆਈ ਹੋਵੇ। ਅੱਜ ਉਹਨੇ ਫ਼ਿਕਰਾਂ ਦੀ ਪੰਡ ਵਗਾਹ ਮਾਰੀ ਹੋਵੇ ਤੇ ਮੇਰੀ ਆਤਮਾ ਕੁਰਲਾ ਕੇ ਕਹਿ ਰਹੀ ਹੋਵੇ, "ਹੁਣ ਤੇਰੇ ਬਿਨਾਂ ਫ਼ਿਕਰ ਕੌਣ ਕਰੂਗਾ?" ਮਾਂ ਉਹਦੇ ਜਾਣ ਤੋਂ ਬਾਅਦ ਵੀ ਹਨੇਰਾ ਸਵੇਰਾ ਹੋ ਜਾਂਦਾ ਹੈ। ਨਾ ਤਾਂ ਹੁਣ ਕੋਈ ਬੂਹੇ ਅੱਗੇ ਖੜ੍ਹ ਕੇ ਉਡੀਕਦਾ ਤੇ ਨਾ ਕੋਈ ਕਹਿੰਦਾ ਏ, ਇੰਨਾ ਹਨੇਰਾ ਹੋ ਗਿਆ, ਮੈਨੂੰ ਤਾਂ ਤੇਰੇ ਬਿਨਾਂ ਘਰ ਖਾਣ ਨੂੰ ਆਉਂਦਾ ਸੀ। ਸ਼ਾਇਦ ਘਰਾਂ ਦੇ ਫ਼ਿਕਰ ਮਾਵਾਂ ਦੇ ਨਾਲ ਹੀ ਮੁੱਕ ਜਾਂਦੇ ਆ।